Happy New Year, Happy New Year, Happy New Year.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ, ਪਿੰਡ ਮੰਜ ਤੋਂ ਸਰਪੰਚ। ਨਵੇਂ ਸਾਲ ਦੀਆਂ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਸੋ ਇਹ ਆਸ ਕਰਦੇ ਹਾਂ ਵਾਹਿਗੁਰੂ ਦੇ ਚਰਨਾਂ 'ਚ ਕਿ ਨਵਾਂ ਸਾਲ ਸਾਰੇ ਪਰਿਵਾਰ ਖੁਸ਼ੀਆਂ ਘੇਰੇ ਲੈ ਕੇ ਆਵੇ ਤੇ ਚੜ੍ਹਦੀ ਕਲਾ 'ਚ ਰਹਿਣ।
ਜੀ ਸਰਪੰਚ ਸਾਹਿਬ, ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਅਸੀਂ ਹੁਣ ਸਟੇਡੀਅਮ, ਮਤਲਬ ਆਪਣੇ ਗਰਾਊਂਡ 'ਚ ਟੂਰਨਾਮੈਂਟ ਕਰਾਉਂਦੇ ਪਏ ਹਾਂ ਕ੍ਰਿਕਟ ਦਾ, ਬਹੁਤ ਵਧੀਆ। ਬੱਚਿਆਂ ਨੂੰ ਇਹ ਅਪੀਲ ਹੈ ਕਿ ਮਾੜੇ ਕਾਰਜਾਂ ਤੋਂ, ਨਸ਼ੇ ਤੋਂ ਥੋੜ੍ਹਾ ਬਚ ਕੇ ਤੇ ਵਧੀਆ ਮਤਲਬ ਕਿ ਖੇਡਾਂ ਵੱਲ ਧਿਆਨ ਦੇਣ, ਨਸ਼ਿਆਂ 'ਚੋਂ ਮਤਲਬ ਕਿ ਮੁਕਤ ਰਹਿ ਸਕਣ। ਦੇਖੋ ਜੀ, ਖੇਡਾਂ ਖੇਡਣ ਨਾਲ ਜਿੱਥੇ ਤੁਹਾਡਾ ਭਵਿੱਖ ਵਧੀਆ ਬਣੇਗਾ ਤੇ ਪਿੰਡ ਦਾ ਨਾਮ ਵੀ ਰੋਸ਼ਨ ਹੋਏਗਾ। ਜਿਵੇਂ ਕਿ ਮੇਰੇ ਪਿੰਡ 'ਚ ਕ੍ਰਿਕਟ ਦਾ ਟੂਰਨਾਮੈਂਟ ਚੱਲਦਾ ਪਿਆ, ਬਹੁਤ ਪਿੰਡਾਂ ਦੇ ਮਤਲਬ ਕਿ ਮੁੰਡੇ ਇੱਥੇ ਆ ਕੇ ਖੇਡਦੇ ਨੇ, ਆਪਣੇ ਮਤਲਬ ਵਧੀਆ ਹਿੱਸਾ ਲੈਂਦੇ ਨੇ। ਹੋਰ ਵੀ ਮੁੰਡਿਆਂ ਨੂੰ ਕੋਈ ਹੈਗੀ ਮਤਲਬ ਕਿ ਜਿੱਦਾਂ ਕਿ ਆ ਕੇ ਖੇਡਣ। ਮੇਰੀ ਇਹੋ ਅਪੀਲ ਹੈ ਕਿ ਮਤਲਬ ਕਿ ਸਾਰਿਆਂ ਮੁੰਡੇ ਜਿੰਨੇ ਵੀ ਹੈਗੇ ਇੱਥੇ ਆ ਕੇ ਖੇਡਾਂ 'ਚ ਹਿੱਸਾ ਲੈਣ, ਹੋਰ ਵੀ ਉਤਸ਼ਾਹ ਵੱਧ ਸਕੇ। ਸੋ ਮੈਂ ਆਪਣੇ ਪਿੰਡ ਵੱਲੋਂ, ਆਪਣੀ ਪੂਰੀ ਪੰਚਾਇਤ ਵੱਲੋਂ ਪੂਰੇ ਨਗਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।